ਕਿਸਾਨ ਆਗੂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਦਿਨ ਦਿਹਾੜੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਜੀਹਾਂ ਉਸ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਦਰਅਸਲ ਦੱਸ ਦੇ ਕਿ ਘਰੇਲੂ ਕਲੇਸ਼ ਤੇ ਚੱਲਦਿਆਂ ਉਸਦੇ ਚਾਚੇ ਤਾਏ ਦੇ ਮੁੰਡਿਆਂ ਦੇ ਵੱਲੋਂ ਇਸ ਘਟਨਾ ਨੂੰ ਆ ਜਿਹੜਾ ਅੰਜਾਮ ਦਿੱਤਾ ਜਾਂਦਾ ਤਾਂ ਬਿਲਕੁਲ ਮਾਮਲਾ ਨੂਰਮੈਲ ਦੇ ਪਿੰਡ ਸੁੰਨੜ ਕਲਾਂ ਦਾ ਜਿੱਥੇ ਕਿਸਾਨ ਰੇਸ਼ਮ ਸਿੰਘ ਦੇ ਉੱਤੇ ਜਾਨ ਲੈਵਾ ਹਮਲਾ ਹੋਇਆ ਤੇ ਜੀਹਾਂ ਹਮਲਾ ਕਰਨ ਵਾਲੇ ਔਰੋਪੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਕਾਬੂ ਕਰ ਲਿਆ ਤਾਂ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਪਿਛਲੇ ਦਿਨੀ ਕਿਸਾਨ ਸੀ ਨੂਰਵੈਲ ਦੇ ਪਿੰਡ ਸੁਨਰ ਕਲਾਂ ਦਾ ਰਹਿਣ ਵਾਲਾ ਉਸ ਤੇ ਜਾਨ ਲੈਵਾ ਗੋਲੀਆਂ ਚਲਾਈਆਂ ਗਈਆਂ ਨੇ ਉਸ ਦੇ ਸਬੰਧ ਦੇ ਵਿੱਚ 6 ਰੁਪਇਆ ਨੂੰ ਕਾਬੂ ਕੀਤਾ ਤੇ ਇਹਨਾਂ ਕੋਲ ਤਕਰੀਬਨ 32 ਬੋਰ ਫੈਸਟਲਿਕ ਮੈਗਜ਼ੀਨ ਚਾਰਜਿੰਦਾ ਕਾਰਤੂਬ ਤੇ ਘਟਨਾ ਸਮੇਂ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਇਸ ਤੋਂ ਇਲਾਵਾ ਪੁਲਿਸ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸਾਨ ਦੇ ਉੱਤੇ ਹਮਲਾ ਕਰਨ ਵਾਲੇ ਉਸਦੇ ਜਵਾਈ ਗੁਰਵਿੰਦਰ ਸਿੰਘ ਅਤੇ ਉਸਦੇ ਚਾਚੇ ਦੇ ਮੁੰਡੇ ਦੋਸਤਾ ਦੇ ਵੱਲੋਂ ਘਰੇਲੂ ਕਲੇਸ਼ ਨੂੰ ਲੈ ਕੇ ਜਿਹੜਾ ਹਮਲਾ ਕੀਤਾ ਗਿਆ ਤਾਂ ਬਿਲਕੁਲ આરોપી ਨੇ ਕਿਹਾ ਕਿ ਮੇਰੀ ਪਤਨੀ ਆਪਣੇ ਪਤਾ ਕੋਲ ਜ਼ਿਆਦਾ ਸਮਾਂ ਰੈਂਦੀ ਸੀ ਤੇ ਮੈਨੂੰ ਟਾਈਮ ਕੱਢ ਦਿੰਦੀ ਸੀ ਇਸ ਗੱਲ ਨੂੰ ਗੁੱਸੇ ਕਾਰਨ ਅਸੀਂ ਉਸ ਨੂੰ ਗੋਲੀਆਂ ਮਾਰੀਆਂ ਨਾ ਬਿਲਕੁਲ ਘਰੇਲੂ ਕਲੇਸ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕਿਸੇ ਦੀ ਜਾਨ ਲੈਣਾ ਅਖਰਕਾਰ ਕਿੰਨਾ ਗੁਸਈ ਹੈ ਤਾਂ ਇਸ ਸੰਬੰਧੀ ਤੁਹਾਡੀ ਕੀ ਆ ਰਾ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਦੇਖੋ ਜੀ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਲਾਸਟ ਸੰਡੇ ਦੇਰ ਤੇ ਜਿਹੜੀ ਸੀਗੀ ਇਹ ਲਾਸਟ ਮੰਡੇ ਸੌਰੀ ਲਾਸਟ ਮੰਡੇ 8 ਤਰੀਕ ਨੂੰ ਸਵੇਰ-ਸਵੇਰ ਥਾਣੇ ਅਰੂਣਵਾਲਾ ਤੋਂ ਆ ਮਿਲੀ ਸੀ ਤੇ ਰੇਸ਼ਮ ਸਿੰਘ ਸਾਨਾ ਹੋਮੀ ਸਿੰਘ ਨਾਮ ਦਾ ਇੱਕ ਜਿਮੀਦਾਰ ਆ ਸੁੰਨੜ ਕਲਾ ਦਾ ਰਹਿਣ ਵਾਲਾ ਇਹ ਸਵੇਰੇ ਸਵੇਰੇ ਆਪਣੇ ਖੇਤਾਂ ਨੂੰ ਪਨੀਰੀ ਲੈਣ ਜਾ ਰਿਹਾ ਸੀ ਆਪਣੇ ਟਰੈਕਟਰ ਤੇ ਤੇ ਇਹਨੂੰ ਮੋਟਰ ਵਾਲੇ ਮੋੜ ਦੇ ਉੱਤੇ ਤਿੰਨ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਆਏ ਆ ਉਹਦੇ ਟਰੈਕਟਰ ਰੋਕੇ ਨਹੀਂ ਇਹਦੇ ਪੱਟ ਦੇ ਵਿੱਚ ਗੋਲੀ ਮਾਰ ਕੇ ਤੇ ਅੱਗੇ ਉਹ ਬੰਡਾਲੇ ਸਾਈਡ ਨੂੰ ਭੱਜ ਗਏ ਸੀ ਉਹ ਤਲਾਹ ਮਿੰਨ ਤੋਂ ਬਾਅਦ ਸਾਡੇ ਜਿਹੜਾ ਥਾਣੇ ਨੂਰਮੰਹਲ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਮਕਤਮਾ ਦਰਜ ਕਰਨ ਤੋਂ ਬਾਅਦ ਸਾਡੇ ਸੀਨੀਅਰ ਅਫਸਰ ਜਿਨ੍ਹਾਂ ਪੇ ਸਾਡੇ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਡੀਐਸਪੀ ਡੀ ਸਾਹਿਬ ਸਾਰੇ ਮੌਕੇ ਤੇ ਆਏ ਆ ਸਾਰਿਆਂ ਨੇ ਜਿਹੜੀ ਆ ਗਾਈਡਲਾਈਨ ਜਾਰੀ ਕੀਤੀਆਂ ਸੀਆਈਏ ਇਨਸਪੈਕਟਰ ਦੀ ਟੀਮ ਲੱਗੀ ਸਾਡੇ ਐਸਐਚਓ ਸਾਹਿਬ ਦੀ ਟੀਮ ਲੱਗੀ ਆ ਸੀਆਈਏ ਦੀ ਟੀਮ ਨੇ ਸਾਡੀ ਲੋਕਲ ਟੀਮ ਨੇ ਮਿਲ ਕੇ ਮਿਹਨਤ ਕਰਕੇ ਇਹਦੇ ਵਿੱਚ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਸੀਸੀਟੀਵੀ ਕੈਮਰੇ ਫੁਟੇਜ ਇਕੱਠੀ ਕੀਤੀ ਹੋਰ ਜੋ ਆਪਣੀ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਉਹ ਤੋਂ ਬਾਅਦ ਇਹ ਜਿਹੜਾ ਕੇਸ ਤਰੀਸ ਕੀਤਾ ਆ ਇਹ ਕੇਸ ਦੇ ਵਿੱਚ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਵੀ ਇਹ ਜਿਹੜਾ ਬਜ਼ੁਰਗ ਰੇਸ਼ਮ ਸਿੰਘ ਆ ਜਿਹਦੇ ਗੋਲੀ ਲੱਗੀ ਸੀ ਇਹਦਾ ਇੱਕ ਬੇਟਾ ਸੀ ਜਿਹਦੀ ਕੋਈ 2-3 ਸਾਲ ਪਹਿਲਾਂ ਐਕਸੀਡੈਂਟ ਨਾਲ ਮੌਤ ਹੋ ਗਈ ਸੀ ਐਟ ਪ੍ਰੈਜ਼ੈਂਟ ਇਹਦੀ ਇੱਕ ਬੇਟੀ ਆ ਜਿਹੜੀ ਕਿ ਹੰਬੜਾ ਪਿੰਡ ਦੇ ਵਿੱਚ ਵਿਆਹੀ ਹੋਈ ਸੀ ਉਸਦੇ ਘਰ ਵਾਲੇ ਦਾ ਨਾਮ ਗੁਰਵਿੰਦਰ ਸਿੰਘ ਸੀ ਇਹ ਜਿਹੜਾ ਇਨਸੀਡੈਂਟ ਆ ਇਹ ਗੁਰਵਿੰਦਰ ਸਿੰਘ ਨੇ ਕਰਵਾਇਆ ਸੀ ਕਿਉਂਕਿ ਗੁਰਵਿੰਦਰ ਸਿੰਘ ਇਹ ਮਹਿਸੂਸ ਕਰਦਾ ਸੀ ਕਿ ਉਸ ਦੀ ਜਿਹੜੀ ਆਪਣੀ ਵਾਈਫ ਆ ਉਹ ਜ਼ਿਆਦਾਤਰ ਸਮਾਂ ਆਪਣੇ ਪਿਤਾ ਜੀ ਕੋਲ ਰਹਿੰਦੀ ਆ ਇਸ ਕਰਕੇ ਉਹਦੀ ਫੈਮਿਲੀ ਲਾਈਫ ਡਿਸਟਰਬ ਹੋ ਰਹੀ ਆ ਤੇ ਆਪਣੇ ਪਿਤਾ ਜੀ ਨੂੰ ਉਹ ਥੋੜਾ ਜਿਹਾ ਸਬਕ ਸਿਖਾਉਣ ਦੀ ਖਾਤਰ ਉਹਨੇ ਇਹ ਇਨਸੀਡੈਂਟ ਜਿਹੜਾ ਗੋਵਿੰਦਰ ਸਿੰਘ ਆ ਇਹ ਪਿੱਛੋਂ ਮੂਲ ਰੂਪ ਦੇ ਵਿੱਚ ਸਰਹਿਆਲੀ ਖਾਣਾ ਜਿਲ੍ਹਾ ਤਨਤਨ ਦਾ ਰਹਿਣ ਵਾਲਾ ਆ ਇਹਨੇ ਇੱਥੇ ਹੰਬੜਾ ਆ ਕੇ ਜਿਮ ਖੋਲ੍ਹਿਆ ਹੋਇਆ ਆ ਪਿਛਲੇ 12 ਸਾਲ ਤੋਂ ਇੱਥੇ ਇਹ ਰਹਿ ਰਿਹਾ ਆ ਇਹਨੇ ਆਪਣੇ ਚਾਚੇ ਸਰਬਜੀਤ ਸਿੰਘ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਨਾਲ ਮਿਲ ਕੇ ਇਹ ਤਿੰਨ ਜਿਹੜੇ ਆ ਸਰਬਜੀਤ ਸਿੰਘ ਇਹਦਾ ਸਗਾ ਚਾਚਾ ਆ ਉਹ ਆਪਣੇ ਨਾਲ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਜਿਹੜੇ ਵੀ ਤਨ ਤਨ ਸਰੀਹਾੜੀ ਤੇ ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੈ ਕੇ ਆਇਆ ਸੀ ਜੋ ਬਲਦੇਵ ਸਿੰਘ ਨੇ ਉੱਤਰ ਕੇ ਇਹਦੇ ਪੱਟ ਦੇ ਵਿੱਚ ਜਿਹੜਾ ਹੈ ਨਜਾਇਜ਼ ਪਿਸਤਲ ਨਾਲ ਗੋਲੀ ਮਾਰਤੀ ਸੀ ਉਹ ਜਿਹੜਾ ਦਰਾਂਨੇ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਇਆ ਹੀ ਆ ਕਿ ਉਹ ਪਿਸਤਲ ਜਿਹੜਾ ਇਹਨਾਂ ਨੂੰ ਰੇਸ਼ਮ ਸਿੰਘ ਤੇ ਬਲਜੀਤ ਸਿੰਘ ਨਾਂ ਦੇ ਦੋ ਨੌਜਵਾਨ ਜੋ ਵੀ ਉੱਥੇ ਸਰੀਹਾੜੀ ਤੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ ਉਹਨੇ ਪ੍ਰੋਵਾਈਡ ਕਰਾਇਆ ਸੀ ਉਹ ਵੀ ਅਰੈਸਟ ਕਰ ਲਿਆ ਆ ਤੇ ਪਿਸਤਲ ਵੀ ਰਿਕਵਰ ਕਰ ਲਿਆ ਆ ਤਕਰੀਬਨ ਹੁਣ ਸਾਰੀ ਜਿਹੜੀ ਆ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਆ ਇਹ ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸੀਨੀਅਰ ਆਫਸਰਾਂ ਦੀ ਦਿਸ਼ਾ ਨਿਰਦੇਸ਼ ਤੇ ਸਾਡੇ ਲੋਕਲ ਐਸਐਚਓ ਸਾਹਿਬ ਨੇ ਸਾਡੇ ਸੀਆਈਏ ਇਨਚਾਰਜ ਨੇ ਸਾਡੀ ਸੀਆਈਏ ਟੀਮ ਨੇ ਬਹੁਤ ਮਿਹਨਤ ਕਰਕੇ ਕੇਸ ਤਿਆਰ ਕੀਤਾ ਸਰ ਜਿਹੜੇ ਬੰਦੇ ਫੜੇ ਹੈਗੇ ਇਹਨਾਂ ਤੇ ਪਹਿਲਾਂ ਵੀ ਕੋਈ ਕ੍ਰਿਮਿਨਲ ਰਿਪੋਰਟ ਹੈਗੀ ਇਹਨਾਂ ਦੀ ਇਹ ਬ੍ਰਦਰ ਮੈਟਰ ਰਿਕਾਰਡ ਹੈ ਚੈੱਕ ਕਰਕੇ ਤਾਂ ਦੱਸ ਦੇਣੇ ਟੋਟਲ ਕਿੰਨੇ ਬੰਦੇ ਅਰੈਸਟ ਹੋਏ ਹੁਣ ਤੱਕ 6 ਬੰਦੇ ਅਰੈਸਟ ਹੋ ਚੁੱਕੇ ਜੀ ਇਹਦੇ ਵਿੱਚ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਕ੍ਰਿਸਟਲ ਪਿੱਛੋਂ ਕਿੱਥੋਂ ਆਇਆ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਕੋਈ ਹੋਰ ਅਕਿਊ ਨਾਮਿਨੇਟ ਹੋਊਗਾ ਤਾਂ ਉਹਨੂੰ ਵੀ ਰੈਸ਼ਟ ਕੀਤਾ ਜਾਊਗਾ ਇਹ ਸਰ ਇੱਕ ਘਰੇਲੂ ਪ੍ਰੋਬਲਮ ਕਹਿ ਸਕਦੇ ਆ ਜਾਂ ਇੱਕ ਕ੍ਰਿਮੀਨਲ ਗਲਤੀ ਦੀ ਨਹੀਂ ਘਰੇਲੂ ਘਰੇਲੂ ਉਹ ਬੰਦਾ ਇਹ ਮਹਿਸੂਸ ਕਰਦਾ ਸੀ ਗੁਰਵਿੰਦਰ ਸਿੰਘ ਵੀ ਜਿਵੇਂ ਹੁਣ ਵੀ ਇਹ ਗੱਲ ਸਾਹਮਣੇ ਆਈ ਸੀ ਵੀ ਉਹਦੀ ਵਾਈਫ ਜਿਹੜੀ ਪਿਛਲੇ 1 ਮਹੀਨੇ ਤੋਂ ਆਪਣੇ ਪਿਕੇ ਪਿੰਡ ਆ ਕੇ ਬੈਠੀ ਹੋਈ ਆ ਉਹ ਇਹ ਬੰਦਾ ਮਹਿਸੂਸ ਕਰਦਾ ਸੀ ਵੀ ਉਹਦੀ ਜਿਹੜੀ ਵਾਈਫ ਉਹਨੂੰ ਪ੍ਰੋਪਰ ਟਾਈਮ ਨਾ ਦੇ ਕੇ ਆਪਣੇ ਪਿਤਾ ਨੂੰ ਜ਼ਿਆਦਾ ਟਾਈਮ ਦੇ ਰਹੀ ਆ ਜਿਸ ਕਰਕੇ ਜਿਹੜੀ ਉਹਦੀ ਮੈਰਿਡ ਲਾਈਫ ਆ ਡਿਸਟਰਬ ਹੋ ਰਹੀ ਆ ਸਰ ਗੁਰਵਿੰਦਰ ਸਿੰਘ ਦਾ ਕੋਈ ਰਿਕਾਰਡ ਪੁਰਾਣਾ ਇਦਾਂ ਦਾ ਹੈ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਜੀ ਨਹੀਂ ਕੋਈ ਰਿਕਾਰਡ ਨਹੀਂ ਜਿੰਮ ਚਲਾਉਂਦਾ ਹਾਂ ਬੜਾ ਪੁਰਾਣਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਸਰ ਇਸ ਘਟਨਾ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਦੇਖੋ ਬ్రਦਰ ਇਹ ਤਾਂ ਜਿਹੜੀ ਘਟਨਾ ਇੱਕ ਪਰਿਵਾਰਿਕ ਕਾਰਨਾਂ ਕਰਣ ਹੋਈ ਆ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਐਂਗਲ ਤਾਂ ਚਲੋ ਗੋਲੀ ਮਾਰਨ ਵਾਲਾ ਹੈਗਾ ਆ ਆਮ ਪਬਲਿਕ ਨੂੰ ਤਾਂ ਇਹ ਹੈ ਵੀ ਆਪਣੇ ਜਿਹੜੇ ਇਹਦੇ ਵਿੱਚ ਤਾਂ ਫੈਮਿਲੀ ਮੈਟਰ ਇਨਵੋਲਵ ਹੋ ਗਿਆ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਹੋਰ ਤਾਂ ਕੋਈ ਹੈ ਨਹੀਂਗੀ ਆਮ ਤਰ੍ਹਾਂ ਲੋਕਾਂ ਨੂੰ ਇਹ ਹੀ ਆ ਵੀ ਜੇ ਕੋਈ ਆਸੇ ਪਾਸੇ ਤੁਹਾਨੂੰ ਜਿੱਦਾਂ ਇਹ ਬੰਦੇ ਹੁਣ ਤਣ ਤਣ ਤੋਂ ਆਏ ਸੀ ਅਣਜਾਣ ਬੰਦੇ ਸੀ ਥੋੜੀ ਦੇਰ ਇੱਥੇ ਰਹੇ ਵੀ ਹੋਗੇ ਤੇ ਜੇ ਕੋਈ ਆਲੇ ਪਾਸੇ ਅਣਜਾਣ ਬੰਦੇ ਦੀ ਤੇ ਲੋਕਲ ਪੁਲਿਸ ਨੂੰ ਨਾਲ ਇਤਲਾਹ ਤਾਂ ਲੋਕਲ ਪੁਲਿਸ ਨੂੰ ਵੈਰੀਫਾਈ ਕਰੂਗੀ ਕਿ ਇਹ ਬੰਦੇ ਬਾਹਲੇ ਏਰੀਆ ਦੇ ਇੱਥੇ ਆ ਕੇ ਕੀ ਕਰ ਰਹੇ ਆ ਇਸਾਰੇ ਇਹਨਾਂ ਨੂੰ ਫੜਿਆ ਕਿਸ ਤਰ੍ਹਾਂ ਗਿਆ ਕੋਈ ਸੀਸੀਟੀਵੀ ਕੈਮਰਾ ਕਰਾ ਲਿਖੇਆ ਦੇਖੋ ਜੀ ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਦੋਵੇਂ ਟੀਮਾਂ CIA ਦੀ ਟੀਮ ਸਾਡੇ SHO ਸਾਹਿਬ ਦੀ ਟੀਮ ਲਗਾਤਾਰ ਸੀਸੀਟੀਵੀ ਕੈਮਰੇ ਟੈਕਨੀਕਲ ਐਵੀਡੈਂਸ ਹਿਊਮਨ ਇੰਟੈਲੀਜੈਂਸ ਸਾਰੀ ਇਕੱਠੀ ਕਰਨ ਤੋਂ ਬਾਅਦ ਜਿਹੜੀ ਆਉਟਪੁੱਟ ਸਾਹਮਣੇ ਆਈ ਉਹਦੇ ਆਧਾਰ ਤੇ ਇਹਨਾਂ ਨੂੰ ਅਰੈਸਟ